ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸਤਿਗੁਰੂ ਸੱਚਾ ਪਾਤਸ਼ਾਹ ਦਇਆ ਕਰੀ ਮੇਰੇ ਸੱਚ। ਹਰ ਸੰਗਤ ਜੀਓ, ਹਰ ਸ਼ਬਦ ਭੰਡਾਰ ਵਿੱਚੋਂ ਗ੍ਰੰਥ ਨੰਬਰ 19, ਅੰਗ ਨੰਬਰ 596। ਆਓ ਸਾਹਿਬ ਦੇ ਸ਼ਬਦ ਨੂੰ ਪੜ੍ਹੀਏ, ਵਿਚਾਰੀਏ, ਸਾਹਿਬ ਦੇ ਸ਼ਬਦ ਨਾਲ ਜੁੜੀਏ। ਸਿਫਤਾਂ ਵਾਲੇ ਅੱਖਰ ਦੱਸ ਦਿੱਤੇ ਦੋ ਚਾਰ, ਜਿਨ੍ਹਾਂ ਨੂੰ ਕਹਿੰਦੇ ਵੇਦ ਪੁਰਾਣ ਸ਼ਾਸਤਰ ਸਿਮਰਤ ਵਿੱਚ ਜਹਾਨ। ਅਜ਼ੀਲ ਕੁਰਾਨ ਹੋਏ ਪ੍ਰਧਾਨ, ਖਾਣੀ ਬਾਣੀ ਵੰਡ ਵੰਡਾਈਆ। ਇਸ ਤੋਂ ਪਰੇ ਭਗਤ ਭਗਵਾਨ, ਜਿੱਥੇ ਝੁੱਲੇ ਧਰਮ ਨਿਸ਼ਾਨ। ਨਾ ਕੋਈ ਜਿਮੀ ਨਾ ਅਸਮਾਨ, ਨਾ ਸ਼ਬਦ ਨਾ ਧੁਨ ਕਾਨ। ਨਾ ਕੋਈ ਰਾਗੀ ਗਾਵੇ ਗਾਣ, ਨਾ ਕੋਈ ਮਸਲਾ ਪੜ੍ਹੇ ਪੁਰਾਣਾ। ਨਾ ਕੋਈ ਵੇਦਾਂ ਮਾਰੇ ਧਿਆਨ। ਅਛਲ ਅਛੇਦ ਆਪਣਾ ਹੁਕਮ ਵਰਤਾਈਆ, ਏਕਾ ਸ਼ਬਦ ਗੁਰੂ ਬਲਵਾਨ। ਲੇਖਾ ਜਾਣੇ ਜਿਮੀ ਅਸਮਾਨ, ਬ੍ਰਹਮੰਡਾ ਖੰਡਾ ਮਾਰੇ ਧਿਆਨ। ਜੁਗ ਚੌਕੜੀ ਮੇਟੇ ਆਣਾ, ਕਲਯੁਗ ਲੇਖਾ ਦੇ ਮੁਕਾਈਆ। ਤੁਹਾਡਾ ਪਰਵਾਨਾ, ਤੁਹਾਡਾ ਪਰਵਾਨਾ ਕਰੇ ਪਰਵਾਨਾ, ਅਬਿਨਾਸ਼ੀ ਕਰਤਾ ਮਿਹਰਬਾਨ। ਪੁਰਖ ਅਕਾਲਾ ਨੌਜਵਾਨ, ਜਨ ਭਗਤਾਂ ਬਣਾਏ ਇੱਕ ਵਿਧਾਨ, ਵਾਦਾ ਆਪਣੇ ਨਾਲ ਕਰਾਈਆ। ਗੁਰੂ ਅਵਤਾਰ ਪੈਗੰਬਰੋ ਮਨਾਵੋ ਖੁਸ਼ੀ, ਖੁਸ਼ਹਾਲੀ ਵਿੱਚ ਜਣਾਈਆ। ਸਤਜੁਗ ਧਾਰ ਚਲਾਵਾਂ ਸੁਚੀ, ਸੁਚ ਸਚਮ ਵੇਖ ਵਖਾਈਆ। ਮਨੁਆ ਕਰੇ ਨ ਕੋਈ ਰੁਚੀ, ਆਤਮ ਪਰਮਾਤਮ ਵਜੇ ਵਧਾਈਆ। ਜਨ ਭਗਤਾਂ ਪਦਵੀ ਦੇ ਕੇ ਉੱਚੀ, ਉੱਚ ਅਗੰਮ ਅਥਾਹ ਨਾਲ ਮਿਲਾਈਆ। ਮਤ ਹੋਣ ਨਾ ਦੇਵੇ ਪੁੱਠੀ, ਸ਼ਬਦੀ ਸ਼ਬਦ ਇੱਕ ਸਨਵਾਈਆ। ਵੜਿਆ ਰਹਿਣ ਨਾ ਦੇਵੇ ਕੋਈ ਵਿੱਚ ਤ੍ਰੈਕੁਟੀ, ਦਸਮ ਦਵਾਰੀ ਪਹਿਲੀ ਝਲਕ ਪ੍ਰਗਟਾਈਆ। ਜਨ ਭਗਤਾਂ ਕਰਨੀ ਪਏ ਨਾ ਕਿਸੇ ਦੀ ਬੁੱਤੀ, ਬੁੱਤਖਾਨੇ ਵਿੱਚੋਂ ਬਾਹਰ ਕਢਾਈਆ। ਸਾਚੀ ਪ੍ਰੀਤ ਠੱਗ ਚੋਰ ਯਾਰ, ਸਕੇ ਨਾ ਕੋਈ ਚੁਰਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਸੱਚ ਸਮਾਜ ਦੇ ਬਣਾਈਆ, ਸੱਚ ਸਮਾਜ ਇੱਕ ਬਣਾਵਾਂਗਾ। ਸ਼ਬਦ ਅਗੰਮੀ ਸੁਣਾ ਕੇ ਆਵਾਜ਼, ਪਰਦਾ ਓਹਲਾ ਆਪ ਉਠਾਵਾਂਗਾ। ਆਤਮ ਪਰਮਾਤਮ ਖੋਲ ਕੇ ਰਾਜ, ਰਾਜ਼ਕ ਰਹੀਮ ਮੇਲ ਮਿਲਾਵਾਂਗਾ। ਜਨ ਭਗਤੋ ਤੁਹਾਨੂੰ ਲੱਭਣਾ ਪਏ ਨਾ ਕੋਈ ਉਸਤਾਦ, ਮੈਂ ਇੱਕੋ ਨਾਮ ਪੜ੍ਹਾਵਾਂਗਾ। ਜਿਸ ਦੀ ਸਿੱਖਿਆ ਚਾਰ ਯੁੱਗ ਰਹਿਣੀ ਯਾਦ, ਅਗਲਾ ਮਾਰਗ ਆਪ ਲਗਾਵਾਂਗਾ। ਬੁੱਧੀ ਹੰਸ ਰੂਪ ਰਹੇ ਨਾ ਕਾਗ, ਸੋਹੰਗ ਢੋਲਾ ਇੱਕ ਦਿਰੜਾਵਾਂਗਾ। ਜਿਸ ਦੀ ਕਰਦੇ ਰਹੇ ਤਾਂਘ, ਆਖਰ ਉਸੇ ਨਾਲ ਮੇਲ ਮਿਲਾਵਾਂਗਾ। ਹੁਜਰਿਆਂ ਵਿੱਚ ਦੇਣੀ ਪਏ ਨਾ ਬਾਂਗ, ਮਸੀਤਾਂ ਦਾ ਰਗੜਾ ਰੰਗ ਚੁਕਾਵਾਂਗਾ। ਸੱਚ ਦੁਆਰਾ ਦਿਆਂ ਸੁਖਾਲਾ ਲਾਭ, ਭਗਤ ਦੁਆਰ ਇੱਕ ਵਖਾਵਾਂਗਾ। ਜਿੱਥੇ ਧੁਰ ਦਾ ਵੱਜੇ ਨਾਦ, ਢੋਲਕ ਛੈਣਾ ਨਾ ਕੋਈ ਖੜਕਾਵਾਂਗਾ। ਜਿਸ ਰਚਨ ਰਚਾਈ ਆਦ, ਅੰਤਮ ਉਸ ਦੇ ਰੰਗ ਰੰਗਾਵਾਂਗਾ। ਤੁਹਾਡਾ ਮਾਨਸ ਜਨਮ ਨਾ ਹੋਵੇ ਬਰਬਾਦ, ਬਰਬਾਦੀ ਵਿੱਚੋਂ ਬਾਹਰ ਕਢਾਵਾਂਗਾ। ਸਤਜੁਗ ਸਾਚਾ ਕਰ ਆਬਾਦ, ਨੀ ਲੋਕ ਮਾਤ ਪ੍ਰਗਟਾਵਾਂਗਾ। ਸੱਚ ਪ੍ਰੇਮ ਦੀ ਦੇ ਕੇ ਦਾਦ, ਨਾਨਕ ਦਾਦਕ ਆਪ ਅਖਵਾਵਾਂਗਾ। ਗੁਰਮੁਖ ਫੁਲਵਾੜੀ ਵੇਖ ਕੇ ਸੋਹਣਾ ਬਾਗ, ਗੋਬਿੰਦ ਬਗੀਚਾ ਸੱਚ ਮਹਿਕਾਵਾਂਗਾ। ਸਤਜੁਗ ਹੋਵੇ ਵਡ ਵਡ ਭਾਗ, ਭਗਵਨ ਹੋ ਕੇ ਦਇਆ ਕਮਾਵਾਂਗਾ। ਦੁਰਮਤ ਮੈਲ ਧੋ ਕੇ ਦਾਗ, ਨਿਰਮਲ ਰੂਪ ਆਪ ਵਖਾਵਾਂਗਾ। ਸੱਚ ਵਡਿਆਈ ਮਿਲਣੀ ਆਜ, ਸੰਮਤ ਸ਼ਹਿਨਸ਼ਾਹੀ ਆਪ ਸਮਝਾਵਾਂਗਾ। ਗੁਰੂ ਅਵਤਾਰ ਪੈਗੰਬਰ ਦੇਵਣ ਸਾਥ, ਸੰਗਲਾ ਸੰਗ ਆਪ ਬਣਾਵਾਂਗਾ। ਪੁਰਖ ਅਕਾਲ ਧੁਰ ਦਰਗਾਹੀ ਬਣ ਮਹਾਜ, ਸ਼੍ਰੀ ਭਗਵੰਤ ਨਾਉ ਧਰਾਵਾਂਗਾ। ਜਨ ਭਗਤਾਂ ਭਗਤਾਂ ਨਾਲ ਕਰਕੇ ਰਾਜ, ਸ਼ਬਦ ਵਿਚੋਲਾ ਗੁਰੂ ਵਿੱਚ ਟਿਕਾਵਾਂਗਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਸਤਜੁਗ ਸਾਚੀ ਰਸਮ ਆਪ ਵਖਾਵਾਂਗਾ। ਸਤਿਗੁਰੂ ਸ਼ਬਦ ਜਨ ਭਗਤ ਵਿਚੋਲਾ, ਏਥੇ ਉਥੇ ਮੇਲ ਮਿਲਾਇਆ। ਤੂੰ ਮੇਰਾ ਮੈਂ ਤੇਰਾ ਗਾ ਕੇ ਸੋਲਾ, ਸੋਹਣਾ ਜੋੜ ਜੁੜਾਈਆ। ਜਿਸ ਘਰ ਦਾ ਸਤਿਗੁਰੂ ਨਾਨਕ ਬਣਿਆ ਗੋਲਾ, ਚਾਕਰ ਹੋ ਕੇ ਸੇਵਾ ਕਮਾਈਆ। ਉਸ ਦਾ ਨਾਮ ਸਦਾ ਅਨਬੋਲਾ। ਜਗ ਨੇਤਰ ਨਜ਼ਰ ਕਿਸੇ ਨਾ ਆਈਆ।
ਜਿਸ ਕੂੜੀ ਕਿਰਿਆ ਕਲਯੁਗ ਮਿਟਾਉਣਾ ਰੋਲਾ, ਸਤਜੁਗ ਸੱਚ ਵਜੇ ਵਧਾਈਆ। ਗੋਬਿੰਦ ਚੁਕਾਉਣਾ ਓਲਾ, ਪੜਦਾ ਦੇ ਉਠਾਈਆ। ਚਾਰ ਵਰਨ ਦਾ ਇੱਕੋ ਬੋਲਾ, ਸ਼ਬਦ ਜੈਕਾਰਾ ਇੱਕ ਅਲਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਸਤ ਸਤਵਾਦੀ ਹੋ ਕੇ ਵੇਖ ਵਖਾਈਆ। ਸਤਿਗੁ ਤੇਰਾ ਮਾਰਗ ਸਿੱਧਾ, ਸਾਹਿਬ ਸੁਆਮੀ ਆਪ ਲਗਾਇਆ। ਗੋਬਿੰਦ ਹੱਥ ਰਖਾਈ ਵਿਦਾ, ਜੋ ਕਰਕੇ ਗਿਆ ਸਨਵਾਈਆ। ਅੰਤਮ ਜੋਤੀ ਧਾਰ ਸ਼ਬਦੀ ਲੈ ਕੇ ਆਏ ਸਿੱਧਾ, ਨਿਰਵੈਰ ਹੋ ਕੇ ਵੇਸ ਵਟਾਈਆ। ਭਾਗ ਲਗਾਏ ਜਿਉ ਪਿੰਡਾ, 3.5 ਹੱਥ ਸੋਭਾ ਪਾਈਆ। ਜਨ ਭਗਤਾਂ ਤਨ ਮਨ ਜਿਸਨੇ ਜਿਸਨੇ ਵਿਦਾ, ਅਲਿਆਣਾ ਤੀਰ ਚਲਾਈਆ। ਜਨ ਭਗਤਾਂ ਤਨ ਮਨ ਜਿਸਨੇ ਵਿਦਾ, ਅਲਿਆਣਾ ਤੀਰ ਚਲਾਈਆ। ਸੱਚ ਦੁਆਰੇ ਦੇ ਕੇ ਨਿਦਾ, ਸ਼ਾਂਤਕ ਸਤ ਦੇ ਕਰਾਈਆ। ਧੁਰ ਦਰਗਾਹੀ ਬਣ ਕੇ ਪਿਤਾ, ਪਤ ਪਰਮੇਸ਼ਵਰ ਨਾਲ ਮਿਲਾਈਆ। ਪਹਿਲੋਂ ਆਤਮ ਪਰਮਾਤਮਾ, ਜਨ ਭਗਤਾਂ ਕਰਾ ਕੇ ਹਿੱਤਾ। ਨਾਤਾ ਧੁਰ ਦਾ ਆਪ ਜੁੜਾਈਆ। ਫਿਰ ਤਨ ਮਾਟੀ ਖਾਕ ਪੰਜ ਤਤ ਬੱਧਾ, ਲੜਕਾ ਲੜਕੀ ਹੋਏ ਕੁੜਮਾਈਆ। ਚਰਨ ਕਮਲ ਦੁਆਰੇ ਹੋ ਕੇ ਜਗਾ ਜਗਾ ਆਪਣੀ ਦੇ ਸਮਝਾਈਆ। ਸ਼ਬਦੀ ਸਤਿਗੁਰੂ ਸ਼ੇਰ ਬਗਾ, ਕਲਯੁਗ ਕਾਲੀ ਧਾਰ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਸਾਚਾ ਹੁਕਮ ਆਪ ਪ੍ਰਗਟਾਈਆ। ਪੁਰਖ ਅਕਾਲ ਕਹੇ ਜਨ ਭਗਤਾਂ ਹੋਵੇ ਨਾਤਾ, ਸਰਗੁਣ ਸਰਗੁਣ ਮੇਲ ਮਿਲਾਈਆ। ਪੁਰਖ ਅਕਾਲ ਜੋਤੀ ਜਾਤਾ, ਹਰ ਘਟ ਰਮਿਆ ਵੇਖ ਵਖਾਈਆ। ਸਤਜੁਗ ਪੂਰੀ ਕਰੇ ਆਸਾ, ਤ੍ਰਿਸ਼ਨਾ ਕੂੜ ਦੇ ਮਿਟਾਈਆ। ਜਨ ਭਗਤਾਂ ਦੇ ਪਰਵਾਸਾ, ਸਮਾਜ ਸੱਚ ਦੇ ਬਣਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ।
ਮਿਹਰ ਨਜ਼ਰ ਇੱਕ ਉਠਾਈਆ। ਸਤਿਗੁਰੂ ਸ਼ਬਦ ਸਦਾ ਕਰਾਉਂਦਾ ਕਾਜ, ਦੂਜੇ ਦੀ ਲੋੜ ਰਹੇ ਨਾ ਰਾਈਆ। ਭਗਤਾਂ ਨਾਲ ਬਣਦਾ ਸਮਾਜ, ਗੁਰਮੁਖਾਂ ਇਹ ਵਡਿਆਈਆ। ਪੰਜਾਂ ਜੈਕਾਰਿਆਂ ਦੀ ਸੱਚ ਆਵਾਜ਼, ਸੁਣੇ ਧੁਰ ਦਰਗਾਹੀਆ। ਚਾਰ ਵਰਨਾਂ ਦਾ ਸਾਥ, 18 ਵਰਨ ਕੁੜਮਾਈਆ। ਪੁਰਖ ਅਕਾਲ ਹੁਕਮ ਰਿਹਾ ਆਖ, ਨਾ ਕੋਈ ਮੇਟੇ ਮੇਟ ਮਿਟਾਈਆ। ਸਤਜੁਗ ਸਭ ਨੂੰ ਮੰਨਣੀ ਪਏ ਬਾਤ, ਬਾਤਨ ਪੜਦਾ ਆਪ ਚੁਕਾਈਆ। ਅਬਿਨਾਸ਼ੀ ਕਰਤਾ ਨਰ ਨਿਰੰਕਾਰਾ, ਸਭ ਨੇ ਕਰਨਾ ਯਾਦ, ਯਾਦਾਸ਼ਤ ਵਿੱਚ ਲੁਕਾਈਆ। ਜਿਸ ਨੇ ਸਤਜੁਗ ਖੇੜਾ ਕਰਨਾ ਆਬਾਦ, ਕਲਯੁਗ ਕੂੜਾ ਦੇ ਮਿਟਾਈਆ। ਜਨ ਭਗਤੋ ਤੁਹਾਡਾ ਸ਼ੁਰੂ ਹੋਇਆ ਕਾਜ, ਕੱਜਲ ਦੀ ਲੋੜ ਰਹੇ ਨਾ ਰਾਈਆ। ਆਤਮ ਅੰਤਰ ਸੁਣਨਾ ਇੱਕੋ ਨਾਦ, ਨਾਦ ਧੁਨ ਸੁਨਵਾਈਆ। ਸੋਈ ਸੂਰਤੀ ਜਾਏ ਜਾਗ, ਨਾਮ ਵਜੇ ਵਧਾਈਆ। ਅਬਿਨਾਸ਼ੀ ਕਰਤਾ ਕਿਰਪਾ ਕਰੇ ਆਪ, ਮਿਹਰ ਨਜ਼ਰ ਉਠਾਈਆ। ਜੋਤੀ ਜੋਤਿ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਸਾਚਾ ਮਾਰਗ ਇੱਕ ਵਖਾਈਆ। ਸਾਚਾ ਮਾਰਗ ਲੱਗਣਾ ਜਗ, ਜਗ ਜੀਵਨ ਦਾਤਾ ਦਇਆ ਕਮਾਈਆ। ਭਗਤ ਸੁਹੇਲੇ ਸੱਜਣ ਸੱਦ, ਹਰ ਸੰਗਤ ਵਿੱਚ ਬਹਾਈਆ। ਸਤਿਗੁਰੂ ਢੋਲਾ ਸ਼ਬਦ ਗਾਉਂਦਾ ਸੱਦ, ਰਾਗ ਧੁਰ ਦਰਗਾਹੀਆ। ਕਾਰਜ ਹੋਵੇ ਆਈਆ, ਪ੍ਰੀਤੀ ਜਾਵੇ ਬੱਝ, ਵੱਜੇ ਸੱਚ ਵਧਾਈਆ। ਤ੍ਰਿਸ਼ਨਾ ਮੇਟੇ ਅਗ, ਹਵਸ ਨਾ ਕੋਈ ਰਖਾਈਆ। ਹੰਸ ਬਣਾਏ ਕੱਗ, ਸੋਹੰਗ ਮਾਣਕ ਮੋਤੀ ਚੋਗ ਚੁਗਾਈਆ। ਸੱਚ ਦੁਆਰੇ ਬਹਿਣਾ ਵਦ, ਪਿਛਲਾ ਪੰਧ ਮੁਕਾਈਆ। ਜਨ ਭਗਤੋ ਤੁਸੀਂ ਸ਼੍ਰੀ ਭਗਵਾਨ ਦੀ ਯਦ, ਬਸ ਇੱਕੋ ਨਜ਼ਰੀ ਆਈਆ। ਵੇਖਿਓ ਜਾਤ ਪਾਤ ਵਿੱਚ ਨਾ ਹੋਇਓ ਅੱਡ, ਗੋਬਿੰਦ ਹੁਕਮ ਇੱਕ ਮਨਾਈਆ। ਏਸੇ ਕਰਕੇ ਨਾਨਕ ਸਭ ਨੂੰ ਗਿਆ ਛੱਡ, ਪੜਦਾ ਓਲਾ ਵਿੱਚ ਟਿਕਾਈਆ। ਜਿੱਥੇ ਜਿਹੜੇ ਖਾਂਦੇ ਮੱਛੀ ਡੱਡ, ਅਰਜਨ ਗੁਰੂ ਨਾ ਹੋਏ ਸਹਾਈਆ। ਜਿਹੜੇ ਕਹਿੰਦੇ ਗੋਬਿੰਦ, ਬੱਕਰੇ ਦਿੱਤੇ ਵੱਢ, ਸੱਤ ਦਿਆਂ ਵਖਾਈਆ। ਸਤਿਗੁਰੂ ਸ਼ਬਦ ਪਰਵਾਨਾ ਸਦਾ ਸਦ, ਜੁਗ ਜੁਗ ਦੇਣ ਗਵਾਹੀਆ। ਸੱਚ ਪ੍ਰੀਤੀ ਚੜਿਆ ਰੰਗ, ਖੜਗ ਕਟਾਰ ਨਾਲ ਵਖਾਈਆ। ਦੀਨ ਮਜਬ ਝਗੜਾ ਮੁਕਾਏ ਸੱਚ, ਪੰਜਾਂ ਪਿਆਰਿਆਂ ਆਪ ਸਮਝਾਈਆ। ਮੈਂ ਤੂੰ ਤੂੰ ਮੈਂ ਅੰਦਰ ਜਾਵਾਂ ਰਚ, ਜੋ ਗੁਰ ਸਿੱਖ ਮੇਰਾ ਰੂਪ ਵਟਾਈਆ। ਸੋ ਵੇਲਾ ਸੁਹੰਜਣਾ ਹੋਵੇ ਅੱਜ, ਵੱਜੇ ਸੱਚ ਵਧਾਈਆ। ਇਹ ਖੇਲ ਪੁਰਖ ਸਮਰੱਥ, ਲੇਖਾ ਜਾਣੇ ਧੁਰ ਦਰਗਾਹੀਆ। ਜਨ ਭਗਤੋ ਧੁਰ ਸੰਦੇਸ਼ਾ ਦੇਵਾਂ ਦਸ, ਨੌ ਖੰਡ ਪ੍ਰਿਥਮੀ ਦੇਣਾ ਸਮਝਾਈਆ। ਜੋ ਸਭ ਨੂੰ ਗਿਆ ਛੱਡ, ਭੱਜਿਆ ਵਾਹੋ ਦਾਈਆ। ਸੋ ਧਰਮ ਨਿਸ਼ਾਨਾ ਦੇ ਗੱਡ, ਸਤ ਰੰਗ ਨਿਸ਼ਾਨ ਝੁਲਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਸਤਜੁਗ ਮਾਰਗ ਇੱਕ ਲਗਾਈਆ। ਸਤਜੁਗ ਮਾਰਗ ਭਗਤਾਂ ਲੀਕ, ਲਕੀਰ ਸਕੇ ਨਾ ਕੋਈ ਮਿਟਾਈਆ। ਪੁਰਖ ਅਕਾਲ ਹੱਥ ਤੌਫੀਕ, ਸ਼ਬਦੀ ਸ਼ਬਦ ਹੁਕਮ ਚਲਾਈਆ। ਸਤਿਗੁਰੂ ਸ਼ਬਦੀ ਹੁਕਮ ਕਰੇ ਤਸਦੀਕ, ਸ਼ਹਾਦਤ ਨਾਮ ਭੁਗਤਾਈਆ। ਭਗਤਾਂ ਨਾਲ ਭਗਤਾਂ ਮੇਲ ਠੀਕ, ਪਰਮ ਪੁਰਖ ਦਏ ਵਡਿਆਈਆ। ਪੂਰਬ ਜਨਮ ਦੀ ਆਸਾ ਪੂਰੀ ਹੋਵੇ ਰੀਝ, ਜੋ ਸਨਮੁਖ ਸੋਭਾ ਪਾਈਆ। ਚਰਨ ਪ੍ਰੀਤੀ ਇੱਕ ਹਦੀਸ, ਸਾਚਾ ਹੁਕਮ ਦਿੱਤਾ ਪੜਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਹਰ ਜਨ ਸਾਚੇ ਦੇ ਵਡਿਆਈਆ।
ਹਰ ਜਨ ਸਾਚੇ ਜੋੜੇ ਜੋੜ, ਪੂਰਬ ਜਨਮ ਵੇਖ ਵਖਾਈਆ। ਦੂਜੇ ਨਾਤਾ ਦੇ ਜੋੜ, ਕੂੜਾ ਸੰਗ ਨ ਕੋਇ ਨਿਭਾਈਆ। ਲਾਗੀ ਲਾਗਣ ਦੇਵੇ ਹੋ, ਹੋਕਾ ਇੱਕੋ ਨਾਮ ਜਣਾਈਆ। ਸਮਾਜ ਅਟਕਾਏ ਨਾ ਕੋਇ ਰੋੜ, ਅਟਕਿਆ ਦੁਨੀ ਦੁਨੀ ਦਿੱਤਾ ਮੁਕਾਈਆ। ਝਗੜਾ ਰਿਹਾ ਨਾ ਮੋਰ ਤੋਰ, ਤੋਰਾ ਮੇਰਾ ਨਜ਼ਰੀ ਆਈਆ। ਨੇਤਰ ਦੇ ਕੇ ਫੁਰਨਾ ਫੋਰ, ਫੋਰਨ ਆਪਣਾ ਪੜਦਾ ਲਾਹੀਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਭਗਤ ਸੁਹੇਲੇ ਮੇਲ ਮਿਲਾਈਆ। ਭਗਤ ਸੁਹੇਲੇ ਕਰ ਮਿਲਾਪ, ਮੇਲਾ ਹਰ ਜਗਦੀਸ਼ ਕਰਾਇਆ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜਪਣਾ ਜਾਪ ਦੂਜੀ ਲੋੜ ਰਹੇ ਨਾ ਰਾਈਆ। ਕੋਟਨ ਜਨਮ ਦੇ ਉਤਰਨ ਪਾਪ, ਦੁਰਮਤ ਮੈਲ ਧੁਵਾਈਆ। ਆਤਮ ਪਰਮਾਤਮ ਬਣੇ ਸਾਕ, ਪਾਰ ਬ੍ਰਹਮ ਬ੍ਰਹਮ ਲਏ ਪਰਨਾਈਆ। ਜੋ ਕਬੀਰਾ ਮੰਜ਼ਲ ਚੜ ਕੇ ਗਿਆ ਆਖ, ਢੋਲਾ ਗੀਤ ਸੰਗੀਤ ਸੁਣਾਈਆ। ਸੋ ਲੇਖਾ ਜਾਣੇ ਵਡ ਪ੍ਰਤਾਪ, ਬੇਪਰਵਾਹ ਬੇਪਰਵਾਹੀਆ। ਤੇ ਦੋਵੇਂ ਕਰਕੇ ਪਾਕ, ਆਪਣਾ ਰੰਗ ਰੰਗਾਈਆ। ਭਾਗ ਲਗਾ ਕੇ ਮਾਟੀ ਖਾਕ, ਤਨ ਵਜੂਦ ਕਰੇ ਸਫਾਈਆ। ਲੈਣਾ ਦੇਣਾ ਚੁਕਾਵੇ ਹੱਥੋਂ ਹਾਥ, ਜਗਤ ਉਧਾਰ ਦੇ ਚੁਕਾਈਆ। ਜਨ ਭਗਤੋ ਤੁਹਾਡਾ ਇੱਕੋ ਪੂਜਾ ਪਾਠ, ਸਿਮਰਨ ਜੋਗ ਅਭਿਆਸ ਦਿੱਤਾ ਸਮਝਾਈਆ। ਪੁਰਖ ਅਵਿਨਾਸ਼ੀ ਘਟ ਘਟ ਵਾਸੀ, ਭਗਤਾਂ ਕਾਇਆ ਮੰਦਰ ਅੰਦਰ ਖੋਲ ਕੇ ਤਾਲ। ਜੰਗਲ ਜੂ ਉਜਾੜ ਪਹਾੜ ਟਿੱਲੇ ਪਰਬਤ, ਸਮੁੰਦ ਸਾਗਰ ਖੋਜਣ ਕੋਈ ਨਾ ਜਾਈਆ। ਕਿਸੇ ਹੱਥ ਨਾ ਆਏ ਸ਼ਿਵ ਦਵਾਲੇ ਮੰਦਰ ਮਾਠ, ਮੁੱਲਾ ਕਾਜੀ ਜਗਤ ਮਸੀਤ ਰਹੇ ਕੁਰਲਾਈਆ।
ਜਨ ਭਗਤਾਂ ਦਾ ਸਭ ਤੋਂ ਵੱਖਰਾ ਸਮਾਜ, ਰਵਿਦਾਸ ਚੁਮਾਰੇ ਦਏ ਗਵਾਹੀਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਮਿਹਰ ਨਜ਼ਰ ਨਾਲ ਤਰਾਈਆ। ਜੋੜੀ ਜੋੜਾ ਲੜਕਾ ਲੜਕੀ, ਨਾਰੀ ਨਰ ਦੀ ਨਜ਼ਰੀ ਆਈਆ। ਜਨ ਭਗਤੋ ਇਹ ਖੇਲ ਪ੍ਰਭੂ ਦੇ ਘਰ ਦੀ, ਦੂਜਾ ਸੰਗ ਨ ਕੋਇ ਬਣਾਈਆ। ਉਹ ਆਤਮ ਪਿਆਰੀ ਤਰਦੀ, ਜੋ ਪ੍ਰਭ ਦਾ ਦਰਸ਼ਨ ਪਾਈਆ। ਸੋ ਕੰਤ ਸੁਹਾਗੀ ਵਰਦੀ, ਜੋ ਵਾਰਤਾ ਪਿਛਲੀ ਯਾਦ ਕਰਾਈਆ। ਤੁਹਾਡੀ ਕਲਾ ਹੋਵੇ ਚੜ੍ਹਦੀ, ਢਹਿੰਦੀ ਦਿਸੇ ਜਗਤ ਲੋਕਾਈਆ। ਜਿਹੜੀ ਤੂੰ ਹੀ ਤੂੰ ਪੜ੍ਹਦੀ, ਉਹ ਉਸੇ ਵਿੱਚ ਸਮਾਈਆ। ਖੇਲ ਰਹੀ ਨਾ ਕਲਯੁਗ ਕਲ ਦੀ, ਸਤਜੁਗ ਸੱਚੀ ਧਾਰ ਪ੍ਰਗਟਾਈਆ। ਕੁਛ ਆਸਾ ਬਾਵਨ ਬਲ ਦੀ, ਬਲ ਦਵਾਰੇ ਲੈ ਤਕਾਈਆ। ਖੇਲ ਵੇਖਣੀ ਪੁਰਖ ਅਟਲ ਦੀ, ਜੋ ਅਟਲ ਪਦਵੀ ਰਿਹਾ ਪੁਚਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਭਗਤ ਸੁਹੇਲੇ ਲਏ ਤਰਾਈਆ। ਜਨ ਭਗਤਾਂ ਹੋਇਆ ਧਰਮ ਵਿਵਾਹ, ਜਨ ਭਗਤਾਂ ਹੋਇਆ ਧਰਮ ਵਿਵਾਹ, ਫਾਇਦਾ ਪੂਰ ਕਰਾਇਆ। ਕਿਸੇ ਗ੍ਰੰਥ ਦੀ ਲੋੜ ਰਹੇ ਨਾ ਰਾਹ, ਬਗਲ ਕੁਰਾਨ ਨਾ ਕੋਈ ਟਿਕਾਈਆ। ਪਾਂਦਾ ਲਏ ਨਾ ਕੋਈ ਸਦਾ, ਵੇਦੀ ਆਹੂਤੀ ਨਾ ਕੋਈ ਕਰਾਈਆ। ਇੱਕੋ ਪੁਰਖ ਅਕਾਲ ਲੈਣਾ ਧਿਆ, ਜਿਸ ਨੂੰ ਗੁਰੂ ਅਵਤਾਰ ਪੈਗੰਬਰ ਸੀਸ ਨਿਵਾਈਆ। ਜੋ ਸਿੱਧਾ ਮਿਲਿਆ, ਲਿਖਣ ਪੜਨ ਦੀ ਲੋੜ ਰਹੇ ਨਾ ਰਾਈਆ। ਲੱਖ 84 ਵਿੱਚੋਂ ਪਕੜੇ ਵਾ, ਨਿਰਗੁਣ ਹੋ ਕੇ ਲਏ ਜਗਾਈਆ। ਇੱਕੋ ਕਾਇਆ ਮੰਦਰ ਅੰਦਰ ਦੱਸ ਕੇ ਆਪਣਾ ਨਾਂ, ਨਾਉ ਨਿਰੰਕਾਰਾ ਦਏ ਸਮਝਾਈਆ।
ਏਥੇ ਉਥੇ ਦੋ ਜਹਾਨਾਂ, ਦੇਵੇ ਠੰਡੀ ਛਾਂ। ਅਗਨੀ ਅੱਗ ਨ ਕੋਇ ਤਪਾਈਆ। ਪਤ ਪਰਮੇਸ਼ਰ ਬਣ ਕੇ ਪਿਤਾ ਮਾਂ, ਭੈਣ ਭਈਆ ਸਾਕ ਸੈਣ ਨਜ਼ਰੀ ਆਈਆ। ਜਨ ਭਗਤੋ ਸਿੱਧਾ ਪ੍ਰਭ ਦਾ ਧਰੋ ਧਿਆਨ, ਹਾਜ਼ਰ ਹੋ ਕੇ ਹੋਏ ਸਹਾਈਆ। ਸਦਾ ਵਸਿਆ ਤੁਹਾਡੇ ਸਾਡੇ ਤਿੰਨ ਹੱਥ ਮਕਾਨ, ਕਾਇਆ ਮੰਦਰ ਡੇਰਾ ਲਾਈਆ। ਜਿਸ ਵੇਲੇ ਚਾਹੋ ਸੱਚ ਪ੍ਰੀਤ ਵਿੱਚ ਕਰਾਓ ਨਿਆਂ, ਅਦਲ ਇਨਸਾਫ ਇੱਕ ਵਖਾਈਆ। ਗੁਰੂ ਅਵਤਾਰ ਪੈਗੰਬਰ ਦੇ ਕੇ ਗਏ ਬਿਆਨ, ਆਪਣਾ ਆਪ ਲਿਆ ਪ੍ਰਗਟਾਈਆ। ਪੁਰਖ ਅਕਾਲ ਤੂੰ ਮਾਲਕ ਦੋ ਜਹਾਨ, ਦੋਰੀ ਆਪਣੀ ਖੇਲ ਵਰਤਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਸਾਚਾ ਹੁਕਮ ਦੇ ਸੁਣਾਈਆ। ਸਾਚਾ ਹੁਕਮ ਸੁਣਾਉਣਾ 9.5 ਰੈਣ, 18 ਹਾੜ ਨਜ਼ਰੀ ਆਈਆ। ਸਤਿਗੁਰੂ ਧਾਰਾ ਦਿਸੇ ਐਨ, ਨੁਕਤਾ ਗੈਨ ਨ ਕੋਈ ਬਣਾਈਆ। ਸਾਚਾ ਬਣ ਕੇ ਧੁਰ ਦਾ ਸੈਣ, ਸਮਝ ਦੇ ਸਮਝਾਈਆ। ਚਾਰ ਯੁੱਗ ਜਿਸ ਦੇ ਹੁਕਮ ਅੰਦਰ ਰਹਿਣ, ਉਹ ਹੁਕਮ ਇੱਕ ਪ੍ਰਗਟਾਈਆ। ਕੂੜੀ ਕਿਰਿਆ ਖਾਏ ਕੋਈ ਨਾ ਡੈਣ, ਮਮਤਾ ਮੋਹ ਨ ਕੋਈ ਹਲਕਾਈਆ। ਕਿਰਪਾ ਕਰੇ ਨਰ ਨਾਰਾਇਣ, ਨਰ ਹਰ ਫੇਰਾ ਪਾਈਆ। ਵਿਦਿਆ ਮੁਖ ਛੁਪਾਏ ਜਗਤ ਵਿਦਵਾਨ, ਵਾਇਦ ਖਿਲਾਫ ਨਜ਼ਰੀ ਆਇਆ, ਵਾਇਦੇ ਖਿਲਾਫ ਨਜ਼ਰੀ ਆਇਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਸਾਚਾ ਰਾਹ ਇੱਕ ਚਲਾਈਆ। ਜਨ ਭਗਤੋ ਸਦਾ ਰਸਤਾ ਰਹਿਬਰ ਹੋ ਕੇ ਦਿਆਂ ਜਣਾਈਆ। ਪਿਛਲਾ ਖੋਲਣਾ ਪਏ ਕਿਸੇ ਨਾ ਬਸਤਾ, ਵਿਦਿਆਲਾ ਲੱਭਣ ਕੋਈ ਨਾ ਜਾਈਆ। ਇੱਕੋ ਇਸ਼ਾਰਾ ਰੱਖਾਂ ਤੁਹਾਡੇ ਅੰਦਰ ਦੀ ਅੱਖ ਦਾ, ਦੋਵੇਂ ਲੋਚਨ ਕੰਮ ਕਿਸੇ ਨਾ ਆਈਆ। ਲੈਣਾ ਦੇਣਾ ਦੇਵਾਂ ਹੱਕ ਦਾ, ਹਕੀਕਤ ਤੁਹਾਡੀ ਵੇਖ ਵਖਾਈਆ।
ਪੜਦਾ ਓਹਲਾ ਰਹੇ ਨਾ ਸ਼ੱਕ ਦਾ, ਭਰਮ ਦੇਣਾ ਮਿਟਾਈਆ। ਜਿਹੜਾ ਚਾਰ ਯੁਗ ਪੁਰਖ ਅਕਾਲ ਰਿਹਾ ਤੱਕਦਾ, ਸਤਜੁਗ ਤ੍ਰੇਤਾ ਦੁਆਪਰ ਕਲਯੁਗ ਧਿਆਨ ਲਗਾਈਆ। ਉਹ ਮਾਲਕ ਬਣ ਕੇ ਸੱਚ ਦਾ, ਜੋਤੀ ਜਾਤਾ ਫੇਰਾ ਪਾਈਆ। ਜੋ ਸੰਬਲ ਗੋਬਿੰਦ ਦੱਸਦਾ, ਹਰ ਮੰਦਰ ਡੇਰਾ ਲਾਈਆ। ਜੋ ਝਗੜਾ ਮੁਕਾਵੇ ਦੀਨ ਮਜਬ ਵਟਦਾ, ਡੰਕਾ ਇੱਕੋ ਦਏ ਸੁਣਾਈਆ।